ਭਾਰਤ ਦਾ 27ਵਾਂ ਰਾਜ ਉੱਤਰਾਖੰਡ। ਖੂਬਸੂਰਤ ਵਾਦੀਆਂ ਵਿੱਚ ਘਿਰੇ ਇਸ ਰਾਜ ਦੇ ਮਹੱਤਵਪੂਰਨ ਸ਼ਹਿਰਾਂ ਵਿੱਚੋਂ ਇੱਕ ਸ਼ਹਿਰ ਹੈ ਰਿਸ਼ੀਕੇਸ਼, ਤੇ ਇਸ ਸ਼ਹਿਰ ਦਾ ਹੈ ਅਲੱਗ ਮੁਕਾਮ। ਇਹ ਸ਼ਹਿਰ ਅਧਿਆਤਮਕਤਾ ਦਾ ਕੇਂਦਰ ਮੰਨਿਆ ਜਾਂਦਾ ਹੈ, ਪਰ ਇਸ ਸ਼ਹਿਰ ਦੇ ਪ੍ਰਸਿੱਧ ਨਿਰਮਲ ਆਸ਼ਰਮ ਨੇ ਇਸ ਨੂੰ ਅਧਿਆਤਮਕਤਾ ਦੇ ਨਾਲ-ਨਾਲ ਸਮਾਜ ਸੇਵਾ ਦੇ ਕੇਂਦਰ ਵਜੋਂ ਜੋੜਨ ਦਾ ਵਿਲੱਖਣ ਤੇ ਪ੍ਰਸ਼ੰਸਾਯੋਗ ਯੋਗਦਾਨ ਪਾਇਆ ਹੈ। ਨਿਰਮਲ ਆਸ਼ਰਮ ਰਿਸ਼ੀਕੇਸ਼ ਦੇ ਪ੍ਰਬੰਧ ਹੇਠ ਚੱਲ ਰਹੇ ਧਾਰਮਿਕ, ਵਿੱਦਿਅਕ ਤੇ ਸਿਹਤ ਅਦਾਰੇ ਲੋਕਾਂ ਲਈ ਵਰਦਾਨ ਬਣ ਗਏ ਨੇ। ਨਿਰਮਲ ਆਸ਼ਰਮ ਦੇ ਖੈਰੀ ਕਲਾਂ ਵਿਖੇ ਚਲਾਏ ਜਾ ਰਹੇ ਸਕੂਲ ਨਿਰਮਲ ਆਸ਼ਰਮ ਗਿਆਨਦਾਨ ਅਕੈਡਮੀ ਤੇ ਨਿਰਮਲ ਆਸ਼ਰਮ ਆਈ ਇੰਸਟੀਚਿਊਟ ਦੇ 3 ਦਿਨਾਂ ਸਾਲਾਨਾ ਸਥਾਪਨਾ ਸਮਾਗਮ ਦਾ ਸਫਲ ਆਯੋਜਨ ਕੀਤਾ ਗਿਆ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਤੀਜਾ। ਹਰ ਨਾਮ ਧਨ ਨਿਰਮਲ ਅਤਿ ਅਪਾਰਾ। ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਨ। ਮਾਇਆ ਮੋਹਿ ਜਲੈ ਅਭਿਮਾਨ। ਹਰ ਨਾਮ ਧਨ ਨਿਰਮਲ ਅਤਿ ਅਪਾਰਾ। ਗੁਰ ਕੈ ਸ਼ਬਦ ਭਰੇ ਭੰਡਾਰਾ। ਨਾਮ ਧਨ ਬਿਨ ਹੋਰ ਸਭ ਬਿਖ ਜਾਨ। ਮਾਇਆ ਮੋਹਿ ਜਲੈ ਅਭਿਮਾਨ। ਗੁਰਮੁਖ ਹਰ ਰਸ ਚਾਖੈ ਕੋਏ। ਤਿਸ ਸਦਾ ਆਨੰਦ ਹੋਵੈ ਦਿਨ ਰਾਤੀ। ਪੂਰੈ ਭਾਗ ਪ੍ਰਾਪਤ ਹੋਏ। ਰਹਾਉ। ਸ਼ਬਦ ਦੀਪਕ ਵਰਤੈ ਤਿਹੁ ਲੋਏ।
ਜੋ ਚਾਖੈ ਸੋ ਨਿਰਮਲ ਹੋਏ। ਨਿਰਮਲ ਨਾਮ ਹਉਮੈ ਮਲ ਧੋਏ। ਸਾਚੀ ਭਗਤ ਸਦਾ ਸੁਖ ਹੋਏ। ਜਿਨ ਹਰ ਰਸ ਚਾਖਿਆ, ਸੋ ਹਰ ਜਨ ਲੋਗ। ਤਿਸ ਸਦਾ ਹਰਖ ਨਾਹੀ ਕਦੇ ਸੋਗ। ਆਪ ਮੁਕਤ ਅਵਰਾ ਮੁਕਤ ਕਰਾਵੈ। ਹਰ ਨਾਮ ਜਪੈ ਹਰ ਤੇ ਸੁਖ ਪਾਵੈ। ਬਿਨ ਸਤਿਗੁਰ ਸਭ ਮੋਹਿ ਬਿਲਲਾਏ। ਅਨਦਿਨ ਦਾਝੈ ਸਾਂਤ ਨਾ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਂਤ ਸੁਖ ਪਾਏ। ਸਤਿਗੁਰ ਮਿਲੈ ਸਭ ਤ੍ਰਿਸ਼ਨ ਬੁਝਾਏ। ਨਾਨਕ ਨਾਮ ਸਾਂਤ ਸੁਖ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਮਹਾਰਾਜ ਜੀ ਕੀ ਜੈ ਹੋ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲ ਗੁਰੂ ਨਾਨਕ ਦੇਵ ਮਹਾਰਾਜ ਕੀ ਜੈ, ਮਹਾਰਾਜ ਜੀ ਕੀ ਜੈ ਹੋ।
ਬੋਲ ਜੈਕਾਰਾ, ਬੋਲ ਰੇ ਸ਼੍ਰੀ ਗੁਰੂ ਮਹਾਰਾਜ ਕੀ ਜੈ।
ਛੋਲੇ ਜੀ, ਚਨੇ ਜੀ, ਚਨੇ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਮੈਂ ਗੁਰਵਿੰਦਰ ਸਿੰਘ, ਨਿਰਮਲ ਆਸ਼ਰਮ ਦਾ ਆਪਣੇ ਬਚਪਨ ਤੋਂ ਸੇਵਾਦਾਰ ਹਾਂ। 1962 ਦੇ ਕੁੰਭ ਦਾ ਮੈਨੂੰ ਹੋਸ਼ ਹੈ ਤੇ ਇਹ ਬਹੁਤ ਵੱਡੀ ਸੰਸਥਾ ਹੈ। ਪਿਛਲੇ ਤਕਰੀਬਨ 125 ਸਾਲ ਤੋਂ ਵੱਧ ਸੇਵਾ ਦੇ ਕੰਮਾਂ ਵਿੱਚ ਲੱਗੀ ਹੋਈ ਹੈ। ਇਹਦਾ ਹੈੱਡਕੁਆਟਰ ਰਿਸ਼ੀਕੇਸ਼ ਵਿੱਚ ਹੈ ਤੇ ਹਰਿਦੁਆਰ ਵਿੱਚ ਵੀ ਨਿਰਮਲ ਬਾਗ ਕਰਕੇ ਹੈ। ਇਹ ਸੇਵਾਵਾਂ ਜਿਹੜੀ ਦੇਖ ਰਹੇ ਹੋ ਆਪ ਜੀ, ਸਕੂਲਾਂ ਦੀ, ਹਸਪੀਟਲਸ ਦੀ, ਇਹ ਆਈ ਇੰਸਟੀਚਿਊਟ ਹੈ ਜਿੱਥੇ ਆਪਾਂ ਖੜੇ ਹਾਂ। ਇੱਥੇ 2.25 ਲੱਖ ਤੋਂ ਵੱਧ ਸਰਜਰੀ ਇਸ ਹਸਪੀਟਲ ਵਿੱਚ ਹੋ ਚੁੱਕੀਆਂ ਨੇ ਤੇ 90% ਇੱਥੇ ਫ੍ਰੀ ਹੈ ਕੰਮ। ਇਹ ਮਹਾਂਪੁਰਸ਼ਾਂ ਦੇ ਆਸ਼ੀਰਵਾਦ ਨਾਲ ਸੰਚਾਲਿਤ ਹੋ ਰਹੀ ਹੈ। ਇੱਥੇ ਇੱਕ ਸੇਵਾ ਬਹੁਤ ਵੱਡੀ ਹੋ ਰਹੀ ਹੈ ਜਿਹੜੀ ਆਈ ਡੋਨੇਸ਼ਨ ਦੀ ਹੈ। ਜਿਹੜੇ ਵੀ ਆਸ-ਪਾਸ ਦੇ ਖੇਤਰਾਂ ਦੇ ਵਿੱਚ ਸਾਡੀ ਟੀਮ ਮੁਜ਼ੱਫਰਨਗਰ ਤੱਕ ਜਾ ਕੇ ਕਰਦੀ ਹੈ, ਨਜੀਮਾਬਾਦ ਤੱਕ ਸੇਵਾ ਜਾ ਕੇ ਕਰਦੀ ਹੈ, ਚਾਰੋਂ ਪਾਸੇ ਪਾਉਂਟਾ ਸਾਹਿਬ, ਦੇਹਰਾਦੂਨ, ਜਿੱਥੋਂ ਫੋਨ ਆਂਦਾ ਹੈ, 6 ਘੰਟੇ ਦੇ ਵਿੱਚ ਵਿੱਚ ਇਹ ਸੇਵਾ ਕਰਨੀ ਹੁੰਦੀ ਹੈ। ਜਾ ਕੇ ਕੌਰਨੀਆ ਮਰਨ ਤੋਂ ਬਾਅਦ ਰਿਟਰੀਵ ਕਰ ਲੈਂਦੇ ਹਾਂ। ਇਸੇ ਤਰ੍ਹਾਂ ਤੁਸੀਂ ਦੇਖ ਰਹੇ ਹੋ ਸਾਹਮਣੇ ਜਿਹੜਾ ਹੈਗਾ NGA, ਨਿਰਮਲ ਗਿਆਨਦਾਨ ਅਕੈਡਮੀ, ਇਹ ਮਹਾਂਪੁਰਸ਼ਾਂ ਨੇ CBSE board ਤੋਂ ਐਫੀਲੀਏਟਡ ਇੱਕ ਐਜੂਕੇਸ਼ਨ ਦਾ ਇਸ ਤਰ੍ਹਾਂ ਦਾ ਸੋਮਾ ਲਾਇਆ ਹੈ, ਜਿਹਦੇ ਵਿੱਚ ਗਰੀਬ ਤੋਂ ਗਰੀਬਤਮ, poorest of the poor persons ਨੂੰ ਉਹਨਾਂ ਦੇ ਘਰੋਂ ਉਹਨਾਂ ਬੱਚਿਆਂ ਨੂੰ ਲਿਆ ਕੇ ਇੱਥੇ ਕੇਵਲ ਟਿਊਸ਼ਨ ਫੀ ਨਹੀਂ ਹੈ ਇੱਥੇ ਫ੍ਰੀ, ਹਰ ਚੀਜ਼ ਫ੍ਰੀ ਹੈ। ਜੇ ਇੱਕ ਜੁੱਤੀ ਦੀ ਲੋੜ ਹੈ ਤਾਂ ਉਹ ਵੀ, ਇੱਕ ਪੈਨ, ਪੈਨਸਿਲ, ਰਬੜ ਦੀ ਲੋੜ ਹੈ ਉਹ ਵੀ, ਬੁੱਕਸ, ਸਟੇਸ਼ਨਰੀ, ਜਿਹੜਾ ਸਕੂਲ ਬੈਗ ਹੈ, ਡਰੈਸ ਮਟੀਰੀਅਲ ਹੈ, ਡੇ ਮੀਲਸ, ਫਰੂਟਸ, ਸਾਰਾ ਕੁਝ, ਟਰਾਂਸਪੋਰਟਰ ਜਿਹੜੀ ਟਰਾਂਸਪੋਰਟੇਸ਼ਨ ਹੈ ਟੂ ਐਂਡ ਫਰੋ, ਸਾਰੀ ਫ੍ਰੀ ਹੈ। ਤੇ 1200 ਤੋਂ ਵੱਧ ਬੱਚਾ ਇਸ ਟਾਈਮ ਹੈ। ਇਹ ਜੂਨੀਅਰ ਵਿੰਗ ਹੈ, ਥੱਲੇ ਸੀਨੀਅਰ ਵਿੰਗ ਹੈ। ਬਹੁਤ ਵਧੀਆ ਐਟਮੋਸਫੀਅਰ ਦੇ ਵਿੱਚ ਸ਼ਾਨਦਾਰ ਕਲਾਸਰੂਮਸ, ਏਅਰੀ ਲਾਈਟ ਦਾ, ਹਰ ਚੀਜ਼ ਦਾ ਪ੍ਰਬੰਧ ਹੈ। ਮਹਾਰਾਜ ਜੀ ਨੇ ਇਹ ਰੱਖਿਆ ਹੈ ਕਿ ਵੀ ਇਹ ਸਾਡਾ ਫ੍ਰੀ ਸਕੂਲ ਹੈ, ਇਹਦੇ ਵਿੱਚ ਕਿਸੇ ਵੀ ਇਸ ਇਲਾਕੇ ਦੇ, ਤੇ ਸਾਡਾ ਕੰਪੀਟੀਸ਼ਨ ਕਿਹਨਾਂ ਦੇ ਨਾਲ ਹੈ? ਜਿਹੜਾ ਦੇਹਰਾਦੂਨ ਐਜੂਕੇਸ਼ਨ ਦੀ ਹੱਬ ਹੈ, ਮਸੂਰੀ ਐਜੂਕੇਸ਼ਨ ਦੀ ਹੱਬ ਹੈ, ਪਰ ਆਪਣੇ ਬੱਚੇ ਬਹੁਤ ਵਧੀਆ ਕਰ ਰਹੇ ਨੇ ਹਰ ਫੀਲਡ ਵਿੱਚ, ਕਿਉਂਕਿ ਉਹਨਾਂ ਨੂੰ ਮਹਾਂਪੁਰਸ਼ਾਂ ਨੇ ਉਹਨਾਂ ਦਾ ਹੱਥ ਫੜਿਆ ਹੈ। ਗੁਰਬਾਣੀ ਵਿੱਚ ਆਂਦਾ ਹੈ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਤੇ ਇੱਥੇ ਆ ਕੇ ਜਿਹੜੇ ਗਰੀਬਾਂ ਦੇ ਬੱਚੇ ਨੇ, ਜਿਹੜੇ ਅਸਹਾਇ ਨੇ, ਜਿਹੜੇ ਫਾਈਨੈਂਸ਼ੀਅਲੀ ਬਹੁਤ ਵੀਕਰ ਸੈਕਸ਼ਨ ਤੋਂ ਆਉਂਦੇ ਨੇ, ਉਹਨਾਂ ਨੂੰ ਵਧੀਆ ਐਜੂਕੇਸ਼ਨ ਦੇ ਰਹੇ ਨੇ ਤੇ ਨਾਲ ਸੰਸਕਾਰ ਵੀ ਦੇ ਰਹੇ ਨੇ। ਇੱਥੇ ਜਿੱਥੇ ਗੁਰਬਾਣੀ ਵੀ ਪੜ੍ਹਾਉਂਦੇ ਨੇ, ਬਤਾਉਂਦੇ ਨੇ, ਉੱਥੇ ਹੀ ਮਿਊਜ਼ਿਕ ਦਾ, ਇਹ ਸਾਹਮਣੇ ਮਿਊਜ਼ਿਕ ਅਕੈਡਮੀ ਬਣੀ ਹੋਈ ਹੈ, ਉਹਦੇ ਵਿੱਚ ਉਹਨਾਂ ਨੂੰ ਮਿਊਜ਼ਿਕ ਦੀ ਸਿੱਖਿਆ ਵੀ ਦੇ ਰਹੇ ਨੇ ਤੇ ਜਿਹੜੇ ਬੱਚੇ ਕੀਰਤਨ ਕਰਦੇ ਨੇ, ਉਹ ਦੇਖਣ ਵਾਲੀ ਚੀਜ਼ ਹੈ। ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਸਾਹਮਣੇ ਇਹ ਨਿਰਮਲ ਆਸ਼ਰਮ, ਇਹਨਾਂ ਦਾ ਹੀ ਫਾਰਮ ਹੈ। ਸਾਰੀ ਆਰਗੈਨਿਕ ਖੇਤੀ ਹੁੰਦੀ ਹੈ ਤੇ ਇੱਕ ਪੈਸੇ ਦੀ ਚੀਜ਼ ਬਾਹਰ ਨਹੀਂ ਵਿਕਦੀ ਜਾ ਕੇ, ਉਹ ਸਾਰੀ ਲੰਗਰ ਵਿੱਚ ਵਰਤੀ ਜਾਂਦੀ ਹੈ। ਇਸੇ ਤਰ੍ਹਾਂ ਗਊਸ਼ਾਲਾ ਹੈ ਜਿਹੜੀ ਕਨਖਲ ਵਿੱਚ ਹੈ, ਗਊਆਂ ਨੇ, ਉਹਨਾਂ ਦਾ ਦੁੱਧ ਹੁਣ ਤੱਕ 125 ਸਾਲਾਂ ਤੋਂ ਵੱਧ ਹੋ ਗਏ ਨੇ, ਕਦੇ ਇੱਕ ਪੈਸੇ ਦਾ ਦੁੱਧ ਮਾਰਕੀਟ ਵਿੱਚ ਨਹੀਂ ਵੇਚਿਆ। ਸਾਰੀ ਸੰਗਤ ਨੂੰ ਜਿਹੜੇ ਆਉਂਦੇ ਨੇ ਸਰਵ ਕਰਦੇ ਨੇ। ਤੇ ਇਹ ਜਿਹੜੀ ਹੈ ਅਸਲ ਜੇ ਦੇਖਿਆ ਜਾਏ ਤਾਂ ਜਿਹੜੇ ਸੇਵਾ ਦੇ ਕੰਮ ਇਸ ਸੰਸਥਾ ਵਿੱਚ ਚੱਲ ਰਹੇ ਨੇ, ਤੁਹਾਨੂੰ ਕਿਤੇ ਹੋਰ ਦੇਖਣ ਨੂੰ ਆਮ ਨਹੀਂ ਮਿਲਣਗੇ। ਇਹ ਤਾਂ ਨਹੀਂ ਮੈਂ ਕਹਿੰਦਾ, ਪਰੇ ਤੋਂ ਪਰੇ ਪੜੇ ਨੇ ਲੋਕੀ ਸੇਵਾ ਕਰ ਰਹੇ ਨੇ ਤੇ ਸੇਵਾ ਦੇ ਨਾਲ ਹੀ ਇਹ ਵੀ ਚੱਲਦਾ ਹੈ। ਤੇ ਮੇਨ ਜਿਹੜੀ ਇੱਥੇ ਆਪਾਂ ਆਏ ਆ, ਇਹ ਬਹੁਤ ਬਹੁਤ ਦੂਰ ਤੱਕ, ਗੰਗੋਤਰੀ ਤੱਕ ਜਾ ਕੇ ਕੈਂਪ ਲਾਉਂਦੇ ਨੇ। ਪਹਿਲਾਂ ਉੱਥੇ ਆਈਡੈਂਟੀਫਾਈ ਕਰਦੇ ਨੇ, ਸਕਰੀਨਿੰਗ ਕਰਦੇ ਨੇ, ਆਪਣੀਆਂ ਬੱਸਾਂ ਭੇਜ ਕੇ ਉਹਦਾ ਐਡਵਰਟੀਜ਼ਮੈਂਟ ਕਰਾਉਂਦੇ ਨੇ, ਡਾਕਟਰ ਜਾਂਦੇ ਨੇ, ਫਿਰ ਉੱਥੋਂ ਜਿਹੜੇ ਸਿਲੈਕਟ ਹੁੰਦੇ ਨੇ ਉਹਨਾਂ ਪੇਸ਼ੈਂਟਸ ਨੂੰ ਆਪਣੀਆਂ ਗੱਡੀਆਂ ਤੇ ਲੈ ਕੇ ਆਉਂਦੇ ਨੇ, ਇੱਥੇ ਸਰਜਰੀ ਕਰਦੇ ਨੇ। ਉਹਨਾਂ ਦੇ ਨਾਲ ਵੀ ਕੋਈ ਹੁੰਦਾ ਤੀਮਾਰਦਾਰ, ਉਹਨੂੰ ਵੀ ਲੰਗਰ ਮਿਲਦਾ ਹੈ।
ਤੇ ਉਹ ਉਹਨਾਂ ਨੂੰ ਸਰਵਿਸ ਦੇ ਕੇ ਸਾਰੀ ਫਿਰ ਉੱਥੇ ਛੱਡ ਕੇ ਆਉਂਦੇ ਨੇ, ਫਿਰ ਉੱਥੇ ਫਾਲੋ ਅਪ ਜਾ ਕੇ ਕੈਂਪ ਕਰਦੇ ਨੇ। ਤੇ ਕਿੰਨੀ ਮਹਾਨ ਸੇਵਾ ਹੈ, ਆਪ ਜੀ ਦੇਖ ਰਹੇ ਹੋ ਸਾਰੀ। ਤੇ ਇੱਥੇ ਦੇ ਜਿਹੜਾ ਸਟਾਫ ਹੈ, ਉਸ ਨੂੰ ਵੀ ਟ੍ਰੇਨਿੰਗ ਦੇ ਰਹੇ ਹਾਂ ਕਿ ਮੈਂ ਦੇਖ ਰਿਹਾ ਸੀ ਕੱਲ੍ਹ ਜੁੱਤੀਆਂ ਦੀ ਸੇਵਾ ਸਟਾਫ ਕਰ ਰਿਹਾ ਸੀ। ਬਹੁਤ ਵੱਡੀ ਗੱਲ ਹੈ। ਇਹ ਸੇਵਾ ਭਾਵਨਾ ਜਿਹੜੀ ਮਹਾਂਪੁਰਸ਼ਾਂ ਦੇ, ਸੰਤਾਂ ਦੇ ਆਸ਼ੀਰਵਾਦ ਨਾਲ ਹੀ ਹੈ। ਨਹੀਂ ਤਾਂ ਕੋਈ ਟੀਚਰ ਹੈ, ਟੀਚਿੰਗ ਸਟਾਫ ਹੈ, ਉਹ ਕਹੇਗਾ, "ਮੈਂ ਕਿਉਂ ਸੇਵਾ ਕਰਾਂ? ਮੈਂ ਕਿਉਂ ਲੰਗਰ ਵਰਤਾਵਾਂ? ਮੈਂ ਜੋੜਿਆਂ ਦੀ ਸੇਵਾ ਕਿਉਂ ਕਰਾਂ?" ਤੇ ਇਹ ਬਹੁਤ ਵੱਡੀ ਦੇਣ ਹੈ। ਤੇ ਜਿਹੜੇ ਲੋਕ ਇਸ ਸੰਸਥਾ ਦੇ ਨਾਲ ਜੁੜੇ ਨੇ, ਸਾਰਿਆਂ ਨੇ ਆਪਣਾ ਜੀਵਨ ਕਿਤੇ ਨਾ ਕਿਤੇ ਸਵਾਰ ਲਿਆ। ਬਹੁਤ ਵੱਡਾ ਇੱਕ ਕੰਮ ਹੈ ਤੇ ਤੁਹਾਡੇ ਚੈਨਲ ਰਾਹੀਂ ਇਹ ਪੰਜਾਬ ਵਿੱਚ ਥਾਵਾਂ ਥਾਵਾਂ ਤੇ ਜਾਏਗਾ। ਮੇਰੀ ਸ਼ੁਭਕਾਮਨਾ ਹੈ ਤੁਹਾਨੂੰ ਵੀ ਤੇ ਤੁਹਾਡੇ ਚੈਨਲ ਨੂੰ ਵੀ। ਧੰਨਵਾਦ।
बहुत सौभाग्य का दिन है कि मैं आज यहाँ पर निर्मल आश्रम में श्री राम सिंह जी और जोध सिंह जी के द्वारा प्रेरित यह आश्रम, निर्मल आश्रम ज्ञान अकादमी और निर्मल आई इंस्टीट्यूट, ये मैंने आज यहाँ पर देखा और यकीनन मैंने, यदि मैं कहूँ कि मैंने दर्शन किया है, तो ये मेरे लिए एक सौभाग्य का दिन है। और श्री सतनाम जी आज मेरे को यहाँ पर मार्गदर्शक के रूप में मुझे और यहाँ लाए। मैं डॉक्टर चंद्र प्रकाश त्रिपाठी, निदेशक चिकित्सा स्वास्थ्य एवं परिवार कल्याण, और यहाँ आकर के मैं बहुत अभिभूत हूँ और यहाँ की जो सेवाएं हैं, मैंने उनको बहुत करीब से देखा।
ਮੇਰਾ ਨਾਮ ਰਾਮ ਪ੍ਰਕਾਸ਼ ਹੈ ਜੀ। ਮੈਂ ਨਾ ਪਹਿਲੋਂ ਗਿਆ ਥਾ ਅੰਬਾਲਾ ਜੀ। ਅੰਬਾਲਾ ਉਹਨਾਂ ਨੇ ਕਿਹਾ ਵੀ ਆਪਰੇਸ਼ਨ ਵੀ ਹੋਣਾ ਔਰ ਇੰਜੈਕਸ਼ਨ ਵੀ ਲੱਗਣਾ। ਫਿਰ ਮੈਨੂੰ ਕਿਸੇ ਮੇਰੇ ਰਿਸ਼ਤੇਦਾਰ ਨੇ ਦੱਸਿਆ ਵੀ ਆਪ ਨਿਰਮਲ ਆਸ਼ਰਮ ਜਾਓ।
ਤੁਹਾਨੂੰ ਸਮੱਸਿਆ ਕੀ ਹੈ ਅੱਖ ਦੀ?
ਅੱਖ 'ਚ ਪਰਦੇ ਦੇ ਪਿੱਛੇ ਨਾ ਜੀ ਬਲੱਡ ਆ ਗਿਆ।
ਓਹੋ।
ਤਾਂ ਫਿਰ ਉਰੇ ਆਇਆ ਤਾਂ ਉਰੇ ਸੁਜੈਸਟ ਕਰਿਆ ਵੀ ਇੰਜੈਕਸ਼ਨ ਲੱਗੇਗਾ, ਠੀਕ ਹੋ ਜਾਏਗਾ। पिछले बार आया था तो बीपी हाई था। इस बार नॉर्मल है, इंजेक्शन मेरे लग गया। ਕਾਫੀ ਠੀਕ ਜਿਹਾ ਮਹਿਸੂਸ ਕਰਦਾ, ਲੱਗਦਾ ਵੀ ਠੀਕ ਵੀ ਹੋ ਹੀ ਜਾਊਂਗਾ ਜੀ।
ਹੁਣ ਇਕੱਲਾ ਇੰਜੈਕਸ਼ਨ ਕਿ ਆਪਰੇਸ਼ਨ ਵੀ ਬਾਅਦ ਚ ਹੋਏਗਾ?
ਹਾਂ, ਇੰਜੈਕਸ਼ਨ ਹੀ ਦੱਸਿਆ ਥਾ ਮੈਨੂੰ ਨਾ ਜੀ।
ਅੱਛਾ, ਸਿਰਫ ਇੰਜੈਕਸ਼ਨ ਤੋਂ ਬਾਅਦ ਕਹਿੰਦੇ ਸੀ ਵੀ ਠੀਕ ਹੋ ਜਾਓਗੇ।
ਹਾਂ, ਹਾਂ, ਹਾਂਜੀ, ਹਾਂਜੀ।
ਕਿਸ ਤਰ੍ਹਾਂ ਦਾ ਲੱਗਿਆ ਇੱਥੇ, ਕਿਸ ਤਰ੍ਹਾਂ ਦੀਆਂ ਸਹੂਲਤਾਂ ਨੇ, ਤੁਸੀਂ ਉਹਦੇ ਤੋਂ ਸੰਤੁਸ਼ਟ ਹੋ?
ਸਹੂਲਤ ਠੀਕ ਹੈ ਜੀ, ਖਾਣਾ ਪੀਣਾ ਵੀ ਮਿਲ ਗਿਆ, ਸਾਰਾ ਕੁਝ ਮਿਲ ਗਿਆ।
ਤੇ ਤੁਹਾਨੂੰ ਆਏ ਤਾਂ ਤੁਸੀਂ ਆਪ ਸੀ ਖੁਦ ਇੱਥੇ?
ਬਾਕੀ ਦੇਖ ਰੇਖ ਵੀ ਠੀਕ ਹੈ। ਹਾਂਜੀ, ਹਾਂਜੀ।
ਤੇ ਛੱਡ ਕੇ ਵੀ ਮੇਰੇ ਖਿਆਲ ਆਉਣਗੇ?
ਛੱਡ ਕੇ ਪਤਾ ਨਹੀਂ, ਬੇਟਾ ਆ ਜਾਏਗਾ ਸਵੇਰ ਨੂੰ ਲੈਣ।
ਅੱਛਾ, ਨਾਲ ਫੈਮਿਲੀ ਹੈ।
ਹਾਂ, ਹਾਂਜੀ, ਹਾਂਜੀ।
ਕਿਉਂਕਿ ਇੱਥੇ ਹਸਪਤਾਲ 'ਚ, ਇੰਸਟੀਚਿਊਟ 'ਚ ਇਹ ਸਹੂਲਤ ਦਿੱਤੀ ਜਾਂਦੀ ਹੈ ਨਾ, ਕਈ ਵਾਰ ਮਰੀਜ਼ਾਂ ਨੂੰ ਲੈ ਕੇ ਵੀ ਆਉਂਦੇ ਨੇ ਤੇ ਛੱਡ ਕੇ ਵੀ ਆਉਂਦੇ ਆ।
ਪਹਿਲੋਂ ਪਾਉਂਟਾ ਸਾਹਿਬ ਗੁਰਦੁਆਰਾ ਜਾਂਦੇ ਹੁੰਦੇ ਸੀ ਜੀ।
ਤਾਂ ਅੱਜ ਕੱਲ੍ਹ ਨਹੀਂ ਜਾ ਰਹੇ ਸ਼ਾਇਦ ਨਾ ਜੀ।
ਤੁਹਾਡੇ ਉੱਧਰ ਪਾਉਂਟਾ ਸਾਹਿਬ ਇਸ ਤਰ੍ਹਾਂ ਦਾ ਕੋਈ ਵੱਡਾ ਹਸਪਤਾਲ ਨਹੀਂ ਹੈ ਅੱਖਾਂ ਦਾ ਜਿੱਥੇ ਇਹ ਸੰਭਵ ਸੀ ਤੁਹਾਡਾ ਇਲਾਜ?
ਨਹੀਂ ਜੀ, ਹੈ ਨਹੀਂ ਜੀ।
ਕੋਈ ਇਸ ਤਰ੍ਹਾਂ ਦਾ ਨਹੀਂ?
ਨਾ ਜੀ।
मेरा नाम अभिषेक रांगड़ है। मैं nirmal ashram ज्ञानदान अकेडमी से पढ़ा हुआ स्टूडेंट हूँ और आज nirmal ashram ज्ञानदान अकेडमी में मैं एक बहुत अच्छे स्तर में गया हूँ, जो कि यहाँ पे बहुत अच्छा इंफ्रास्ट्रक्चर है और खेल मैदान है। महाराज जी की हम पे कृपा रही। हम उस सोसाइटी से आते हैं कि हम लोग इतने अच्छे स्टैंडर्ड वाले स्कूल में पढ़ नहीं सकते, लेकिन महाराज जी की कृपा से, दोनों महाराज जी की कृपा हुई कि उन लोगों ने यहाँ पे ये स्कूल बनाया और इतना अच्छा हमें इंफ्रास्ट्रक्चर दिया, जिसके बदौलत आज हम इतने अच्छे लेवल पर खेल कर आए हैं। और यहाँ पे जो पढ़ाई है, पढ़ाई भी बहुत अच्छी तरीके से की जाती है और बहुत अच्छे ग्राउंड है, टीचिंग स्टाफ अच्छा है, स्पोर्ट डिपार्टमेंट बहुत अच्छा है।
गेम आपकी कौन सी है?
मेरी गेम फुटबॉल है और मैंने फुटबॉल में इंडिया को रिप्रेजेंट किया 2018 में, जिसमें कि हमारा गोल्ड मेडल रहा था और मेरे को फेयर प्ले अवार्ड भी दिया गया था।
जी, और कुछ कहना चाहेंगे यहाँ के पढ़ाई के बारे में? आपने बता दिया।
सर,
एटमॉस्फेयर यहाँ कैसा है?
सर, जो यहाँ का एटमॉस्फेयर है, गेट से एंट्री लेते ही ऐसे लगता है कि हम किसी अलग सी जगह, अलग सी दुनिया में आ गए। बहुत पॉजिटिव इन्वायरमेंट है, हर चीज़ का पॉजिटिव रिजल्ट है यहाँ पर। और मतलब महाराज जी की इतनी पॉजिटिविटी है यहाँ पर कि गेट से अंदर आते ही बिल्कुल अच्छा सुकून सा महसूस होता है यहाँ पे। और आज हम इतने बड़े लेवल में खेल कर आए हैं और नौकरी कर रहे हैं, तो वो सब महाराज जी की बदौलत है, जो कि हम आज यहाँ पर आपके सामने खड़े हैं।
कहाँ जॉब कर रहे हैं आप?
अभी मैं साईं बाबा इंटरनेशनल पब्लिक स्कूल में फिजिकल टीचर हूँ और मेरी खुद की एकेडमी भी चलती है, अरीना स्पोर्ट्स एकेडमी।
महाराज जी ने हम पे बहुत कृपा की है, जिसकी वजह से हम बहुत आगे बढ़ चुके हैं। हम अपने खेल में, पढ़ाई में बहुत अच्छा कर रहे हैं और इस स्कूल ने हमें बहुत कुछ सिखाया है, हमें कैसे अपने बड़ों का आदर करना है, कैसे आगे बढ़ना है, कैसे सब कुछ एक साथ लेकर अपने आप को आगे बढ़ाना है। और अभी जो 38वें राष्ट्रीय खेल हुए थे उत्तराखंड में, उसमें मेरा सिलेक्शन हुआ था यहाँ से, मतलब पूरे रिਸ਼ੀਕੇਸ਼ से सिर्फ दो बच्चों का सिलेक्शन हुआ था।
किस गेम में?
नेटबॉल में।
नेटबॉल।
और मैं 38वें राष्ट्रीय खेलों के बारे में बताना चाहूँगा आपको कि ये जो होते हैं हमारे इंडिया में, ये साल में 2 साल बाद होते हैं। तो जब ये हुआ था इस बार उत्तराखंड में, तो हमारे जो माननीय प्रधानमंत्री हैं नरेंद्र मोदी जी, वो इसका ओपनिंग करने आए थे और ओपनिंग इतनी ग्रैंड ओपनिंग हुई थी कि महाराज जी के साथ साथ हमारे चीफ मिनिस्टर धामी जी, वो भी, हमने उनको बिल्कुल अपने सामने से देखा। नेटबॉल में मेरा सिलेक्शन हुआ था और महाराज जी की कृपा से महाराज जी ने मुझे अपना आशीर्वाद दिया। फिर मैं 2 महीने का कैंप अटेंड कर कर 2 महीने मैं वहीं देहरादून रहा, वहीं खाया पिया सब कुछ। फिर मैंने वहाँ पर खेला भी, मतलब मेरे को इतना बड़ा एक्सपीरियंस आज तक मैंने कभी नहीं लिया था। और उससे पहले मैंने 2024 में टग ऑफ वॉर नेशनल्स में ब्रॉन्ज मेडल किया था हमारी टीम ने उत्तराखंड की, जिसमें उत्तराखंड के पास 58 मेडल्स आए थे। उत्तराखंड की हर कैटेगरी की टीम ने बहुत अच्छा परफॉर्म किया था और जो मेरी टीम थी उसमें हमने ब्रॉन्ज मेडल स्कोर किया था। उससे पहले सहारनपुर में मैं गया था nationals north zone chess tournament में। मेरे को चेस आता भी नहीं था, वो तो यहाँ पर हमारे एनजीओ स्कूल में हर चीज़ की सुविधा है। हमारी प्रिंसिपल मैम, प्रिंसिपल दोनों हेडमिस्ट्रेस मैम भी बहुत अच्छे हैं। महाराज जी का सपोर्ट, हर चीज़ के इक्विपमेंट्स मिलते हैं हमें, खेलने से लेकर स्नैक्स से लेकर पढ़ाई से लेकर सब कुछ फ्री ऑफ कॉस्ट मिलता है और बहुत अच्छा लगता है। मतलब जब हमें सपोर्ट किया जाता है, हमारा फिजिकल जो डिपार्टमेंट है, हमारे सर, हमारी मैम बहुत हमें सपोर्ट करते हैं। कहीं भी जाते हैं हमें कभी भी अकेला नहीं छोड़ते और वहाँ से हमें एक मोटिवेशन मिलता है कि हाँ, हमें खेलना है, हमें अपने स्कूल को रिप्रेजेंट करना है।
मेरा नाम विवेक कुलियाल है और मैं निर्मल आश्रम ज्ञानदान अकेडमी का छात्र हूँ, 12वीं का छात्र हूँ। और इस स्कूल में महाराज जी की कृपा से इस स्कूल में मेरे जैसे कई बच्चों को पढ़ाई के लिए, अपना भविष्य बनाने के लिए महाराज जी ने बहुत मदद की है। और महाराज जी की कृपा से मैं 12वीं कक्षा में अच्छे तरीके से पेपर दे के आया हूँ और 10वीं में भी मैंने अच्छे मार्क्स स्कोर किए थे। ये सब महाराज जी की कृपा के बिना नहीं होता। अगर महाराज जी हमारे जैसे बच्चों के लिए ऐसा स्कूल नहीं खोलते तो मेरे जैसे कई ऐसे बच्चे हैं जिनके बड़े बड़े सपने होते हैं, लेकिन कुछ घर की कमियों की वजह से वो सपने पूरे कर नहीं पाते। तो महाराज जी ने उन्हीं छात्रों के लिए ये बहुत बड़ी संस्था बनाई है, जिसमें हमारे जैसे कई छात्रों को पढ़ने के लिए, अपना भविष्य उज्जवल बनाने के लिए सहयोग किया है। और महाराज जी की कृपा से मैं 2 वर्ष टग ऑफ वॉर में अपनी उत्तराखंड की टीम को रिप्रेजेंट करने गया था। 2023 में मैंने पालगढ़ में हमने लीग टूर्नामेंट खेला था, जिसमें हम सेमीफाइनल तक पहुंचे थे, लेकिन कुछ कारणवश हम फोर्थ ख़त्म कर पाए। फिर 2024 में हम दोबारा आगरा खेलने गए थे टग ऑफ वॉर में। उस समय मैं अपनी टीम का कैप्टन भी था, तो मैं अपनी टीम को लीड कर रहा था। तो उसी समय हम अपना ब्रॉन्ज मेडल जीते थे। ये सब महाराज जी की कृपा के बिना नहीं होता। और इस स्कूल में आने से मेरी जो भविष्य है वो काफ़ी उज्जवल किया है। और यहाँ के जो टीचर्स हैं, स्टाफ्स हैं, बहुत ज़्यादा फ्रेंडली हैं। हम सबसे अच्छे से मिलजुल कर अच्छे से हमारे साथ कोऑपरेट करते हैं और हमारा जो भी समस्या होती है इसको समाधान निकालने में मदद करते हैं।